ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ। ਬੋਲੇ ਸੋ ਨਿਹਾਲ।
ਕੀ ਔਰ ਕੀ ਕਹਿਣਾ ਚਾਹੋਗੇ ਇਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਹਰ ਮਹੀਨੇ ਦੇ ਬੌਲੀ ਸਾਹਿਬ ਆਪਣੀ ਮੀਟਿੰਗ ਹੁੰਦੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ, ਇਹ ਮੀਟਿੰਗ ਇਸ ਕਰਕੇ ਹੁੰਦੀ ਹੈ, ਜਿਹੜੀ ਕੋਈ ਵੀ ਸਮੱਸਿਆ ਹੈ ਇਸ ਇਲਾਕੇ ਦੀ, ਜ਼ਿਲ੍ਹੇ ਦੀ, ਕਪੂਰਥਲੇ ਦੀ, ਉਹ ਕੋ ਸੁਣਾਈ ਹੁੰਦੀ ਹੈ। ਜੋ ਸਾਡੇ ਪ੍ਰਧਾਨ ਹਨ, ਸਾਰੇ ਇਕੱਠੇ ਹੁੰਦੇ ਹਨ। ਜੋ ਆਪਾਂ ਇਹ ਮੁੱਦੇ ਉਠਾਏ ਹਨ ਅੱਜ, ਹਾਈਵੇ ਜੋ ਲੰਘ ਰਿਹਾ ਹੈ, ਉਹਦਾ ਤਲਵੰਡੀ ਕੁੱਕੇ ਤੋਂ ਉਹ ਸਾਰਾ ਜਿਹੜਾ ਪੁਲਾਂ ਤੇ ਬਣੇ। ਬਾਕੀ ਦੂਜਾ ਮੁੱਦਾ ਅਸੀਂ ਜਿਹੜਾ ਪੁਲੀਆਂ ਹਾਈਵੇ ਤੇ ਬੰਦ ਹੋ ਗਈਆਂ ਕਈਆਂ ਦੀਆਂ, ਪਾਣੀ ਦੇ ਨਾਲ ਡੱਕ ਲੱਗਣ ਨਾਲ ਝੋਨਾ ਮਰ ਚੁੱਕਾ ਹੈ। ਉਹ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ, ਉਹ ਜਲਦ ਤੋਂ ਜਲਦ ਦੇਖ ਕੇ ਮੌਕਾ ਦੇਖਣ, ਆਣ ਕੇ ਪਟਵਾਰੀ, ਕਾਨੂੰਗੋ ਸਾਹਿਬ, ਤਹਿਸੀਲਦਾਰ ਸਾਹਿਬ, ਉਹ ਪੁਲੀਆਂ ਪਾਈਆਂ ਜਾਣ ਜਿੱਥੇ ਪਹਿਲਾਂ ਗਾਇਬ ਹਨ, ਕਈ ਪੁਲੀਆਂ ਹਨ ਉਹ ਬੰਦ ਹੋ ਚੁੱਕੀਆਂ ਹਨ। ਅਸੀਂ ਇਸ ਕਰਕੇ ਉਹ ਬੇਨਤੀ ਕੀਤੀ ਸਾਰੇ ਇਲਾਕੇ ਨੂੰ, ਆਪਣੇ ਪ੍ਰਧਾਨਾਂ ਨੂੰ ਵੀ, ਉਹ ਅਸੀਂ ਇਸ ਕਰਕੇ ਸੰਦੇਸ਼ ਦਿੰਦੇ ਹਾਂ ਵੀਡੀਓ ਸਾਹਿਬ ਨੂੰ ਵੀ, ਵੀ ਉਹ ਜਿਹੜੇ ਸਾਰੇ ਜਾ ਕੇ ਮੌਕੇ ਵੇਖਣ, ਉਹਨਾਂ ਦੇ ਮਸਲਿਆਂ ਵਾਸਤੇ ਆਪਾਂ ਕੰਮ ਕੀਤੇ ਹਨ। ਜੋ ਬਿਜਲੀ ਦਾ ਕੱਟ ਲੱਗਦਾ ਕਈਆਂ ਥਾਈਂ, ਆਪਾਂ ਨੂੰ 8 ਘੰਟੇ ਦਾ ਵਾਅਦਾ ਕੀਤਾ ਸੀ, ਇਹ ਸਰਕਾਰ ਨੇ 4 ਘੰਟੇ ਬੱਤੀ ਕਈ ਥਾਈਂ ਦੇ ਰਹੀ ਹੈ। ਪਾਣੀ ਤੇ ਬਹੁਤ ਹੀ ਮਹਾਰਾਜ ਦੀ ਕਿਰਪਾ ਨਾਲ ਹੈਗਾ, ਮੀਂਹ ਵੀ ਪੈ ਰਹੇ ਨੇ, ਪਰ ਕਈਆਂ ਥਾਈਂ ਬੱਤੀ ਅਜੇ ਵੀ ਨਹੀਂ ਆ ਰਹੀ, ਝੂਠੇ ਲਾਰੇ ਨੇ ਇਹਨਾਂ ਦੇ। ਬਾਕੀ ਕੁਝ ਮੁਲਾਜ਼ਮ ਜਿਹੜੇ ਨੇ ਇਹਨਾਂ ਦੇ ਬਹੁਤ ਘੱਟ ਨੇ, ਉਹਦੇ ਵਾਸਤੇ ਵੀ ਅਸੀਂ ਕਿਹਾ ਇਹਨਾਂ ਨੂੰ ਮੁਲਾਜ਼ਮ ਵੱਧ ਤੋਂ ਵੱਧ ਰੱਖੋ। ਜਿਹੜੇ ਇਹਨਾਂ ਪ੍ਰਾਈਵੇਟ ਰੱਖੇ ਹਨ, ਉਹ ਹੈਗੇ ਠੇਕੇ ਦੇ ਨੇ। ਸਾਡੇ ਲੋਕਾਂ ਨੂੰ ਭੁਲੇਖਾ ਕਹਿੰਦੇ ਜੀ ਪ੍ਰਾਈਵੇਟ ਆ, ਉਹਨਾਂ ਕੋਲ ਪੈਸੇ ਲੈਂਦੇ ਨੇ। ਕਿਉਂ ਜਦੋਂ ਸਰਕਾਰ ਉਹਨਾਂ ਨੂੰ ਪੈਸੇ ਦਿੰਦੀ, ਉਹ ਆਪਣੇ ਕੋਲੋਂ ਪੈਸੇ ਦੇਣ, ਉਹ ਸਾਡੇ ਕੰਮ ਕਰਨ। ਅਸੀਂ ਇਸ ਕਰਕੇ ਅੱਜ ਮੀਟਿੰਗ ਹੋਈ ਹੈ, ਇੱਥੇ ਮੈਂ ਬੇਨਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੈਂ ਦਲਬੀਰ ਸਿੰਘ ਨਾਨਕਪੁਰ, ਜ਼ਿਲ੍ਹਾ ਕਾਰਜਕਾਰੀ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਕਪੂਰਥਲਾ ਜੀ। ਜੋ ਸਾਡੀ ਆ ਮਹੀਨਾਵਾਰ ਅੱਜ ਮੀਟਿੰਗ ਹੋਈ ਆ, ਇਹਦੇ ਵਿੱਚ ਜਿਹੜੇ ਅਹਿਮ ਮੁੱਦੇ ਜਿਹੜੇ ਹੈਗੇ ਆ, ਉਹ ਵਿਚਾਰੇ ਗਏ ਆ। ਅੱਜ ਤੋਂ ਕੁਝ ਦਿਨ ਪਹਿਲਾਂ, ਅੱਜ ਤੇ ਚਲੋ ਮੀਂਹ ਦੀ ਥੋੜ੍ਹੀ ਜਿਹੀ ਰਾਹਤ ਮਿਲ ਗਈ, ਅੱਜ ਤੋਂ ਇਹਨੇ ਜੋ ਸਰਕਾਰ ਔਰ ਮਹਿਕਮੇ ਨੇ ਰਲ ਕੇ ਜ਼ਿਮੀਂਦਾਰਾਂ ਨਾਲ ਜੋ ਫਰੇਬ ਕੀਤਾ ਹੈਗਾ ਵੀ 8 ਘੰਟੇ ਬਿਜਲੀ ਜਿਹੜੀ ਕਹਿੰਦੇ ਸੀ ਨਿਰਵਿਘਨ ਦੇਵਾਂਗੇ, ਉਹਦੇ ਵਿੱਚ 2 ਤੋਂ 3 ਘੰਟੇ, ਹੱਦ 4 ਘੰਟੇ ਬੱਤੀ ਆਉਂਦੀ ਰਹੀ ਆ। ਹਰ ਅੱਧੇ ਪੌਣੇ ਘੰਟੇ ਬਾਅਦ, ਘੰਟੇ ਬਾਅਦ power cut, PC cut, PC cut, ਜੋ ਸਾਡੇ ਨਾਲ ਸਿੱਧਾ ਸਿੱਧਾ ਧੋਖਾ ਹੈਗਾ। ਅਸੀਂ ਕੱਲ੍ਹ ਐਕਸੀਅਨ ਕਪੂਰਥਲਾ ਨੂੰ ਵੀ ਲਿਖ ਕੇ ਦੇ ਕੇ ਆਏ ਸੀਗੇ। ਅੱਜ ਸਾਡੀ ਸਾਰੀ ਸੰਗਤ ਨੇ ਵੀ ਅੱਜ ਮਤਲਬ ਇਕੱਠ ਕੀਤਾ। ਜੇ ਆਉਣ ਵਾਲੇ ਸਮੇਂ 'ਚ ਵੀ ਸਾਡੇ ਨਾਲ ਇਹਨਾਂ ਨੇ ਇਹੋ ਹੀ ਝੂਠ ਬੋਲਿਆ, ਫਰੇਬ ਕੀਤਾ, ਤੇ ਅਸੀਂ ਐਕਸੀਅਨ ਦਫ਼ਤਰ ਜਾਂ ਐਸਈ ਦਫ਼ਤਰ ਜਿਹੜਾ ਹੈਗਾ ਜਲਦ ਤੋਂ ਜਲਦ ਘੇਰਨ ਵਾਲੇ ਹੈਗੇ ਆ, ਕਿਉਂਕਿ ਜਦੋਂ ਸਾਨੂੰ 8 ਘੰਟੇ ਇਹ ਕਹਿ ਕੇ ਤੇ ਮੁੜ ਕੇ 2 ਘੰਟੇ ਜਾਂ 4 ਘੰਟੇ ਦਿੰਦੇ ਹੈਗੇ ਆ, ਬਿਲਕੁਲ ਧੋਖਾ ਹੈਗਾ। ਇਹ ਸਰਕਾਰ ਜਿਹੜੀ ਹੈਗੀ ਆ, ਇਹਨੇ ਥੋੜ੍ਹਾ ਜਿਹਾ ਇੱਕ ਜਿਮਨੀ ਚੋਣ ਆ ਗਈ, ਸਾਰੇ ਪੰਜਾਬ ਨੂੰ ਹੀ ਇਹਨਾਂ ਨੇ ਭੁੱਲ ਗਏ ਕਿ ਜਿਮਨੀ ਚੋਣ ਤੇ ਜ਼ੋਰ ਲਾਤਾ, ਸਾਰੇ ਪੰਜਾਬ ਨੂੰ ਭੁੱਲ ਗਏ ਵੀ ਇਹ ਪੈਡੀ ਦਾ ਸੀਜ਼ਨ, ਝੋਨਾ ਲੱਗਣ ਡਿਆ, ਕੋਈ ਕਿਸਾਨਾਂ ਦੀਆਂ ਸਮੱਸਿਆ ਸੁਣਨੀਆਂ। ਜਿੰਨਾ ਜ਼ੋਰ ਇਹਨਾਂ ਨੇ ਉੱਥੇ ਲਾਤਾ, ਪਤਾ ਨਹੀਂ ਹਾਰਦੇ ਆ ਜਿੱਤਦੇ ਆ, ਪਰ ਕਿਸਾਨਾਂ ਨਾਲ ਬਹੁਤ ਵੱਡਾ ਇਹਨਾਂ ਨੇ ਆ ਜਿਹੜੇ 10 ਦਿਨ ਪਿਛਲੇ ਆ ਬਹੁਤ ਖਰਾਬ ਕੀਤਾ, ਬਹੁਤ ਧੋਖਾ ਕੀਤਾ। ਵਾਹਿਗੁਰੂ ਜੀ ਕਾ ਦੇਖੋ ਜੀ, ਜਿਹੜਾ ਧੁੱਸੀ ਤੋਂ ਪਰਲੇ ਪਾਸੇ ਦਰਿਆ ਵਾਲੇ ਪਾਸੇ, ਉਹਨੂੰ ਤਾਂ ਆਪਾਂ 100% ਹੀ ਕਹਿ ਸਕਦੇ ਹਾਂ ਖਰਾਬ ਹੋ ਗਿਆ।
ਪ੍ਰਧਾਨ ਜੀ, ਪਿਛਲੇ
ਸਾਡੇ ਏਰੀਏ ਦੇ ਵਿੱਚ ਇੱਕ ਕਾਲੀ ਵੇਈ ਲੰਘਦੀ ਆ ਜਾਂ ਉਸ ਤਰ੍ਹਾਂ ਵੀ ਕਈਆਂ ਥਾਵਾਂ ਤੇ ਨਿਵਾਣ ਹੈਗੇ ਜਿੱਥੇ ਝੋਨੇ ਮਰ ਗਏ। ਸਾਨੂੰ ਲਾਰਿਆਂ ਤੋਂ ਬਗੈਰ ਕੁਝ ਨਹੀਂ ਮਿਲਿਆ ਜੀ। ਜੋ ਇਹਨਾਂ ਨੇ ਥੋੜ੍ਹਾ ਜਿਹਾ ਇੱਕ ਕੋਈ ਮੇਰਾ ਖਿਆਲ 6, 6,500 ਦਾ ਸੀਗਾ ਵੀ ਅਸੀਂ ਇੰਨਾ ਘੱਟੋ ਘੱਟ ਇੰਨਾ ਦੇਵਾਂਗੇ, ਉਹ ਵੀ ਨਾ ਕਾਲੀ ਵੇਈ ਦੇ ਨਾਲ ਜਿਹੜਾ ਝੋਨਾ ਮਰਿਆ ਸੀ ਨਾ ਉਹਨੂੰ, ਨਾ ਜਿਹੜਾ ਕੋਈ ਪਿੰਡਾਂ ਦੇ ਵਿੱਚ ਨਿਵਾਣ ਹੈਗੇ ਬਹੁਤ ਜ਼ਿਆਦਾ। ਇਹ ਜਿਹੜਾ ਬੇਟ ਦਾ ਏਰੀਆ ਹੈਗਾ, ਇਹ ਨਿਵਾਣ ਉਚਾਣ ਦਾ ਏਰੀਆ ਹੈਗਾ। ਇੱਥੇ ਪਹਿਲਾਂ ਦਰਿਆ ਦੇ ਵਹਿਣ ਦੇ ਮੁਤਾਬਕ ਕਈ ਨਾਲੇ ਬਣੇ ਹੋ ਗਏ ਆ, ਉਹਨਾਂ ਨਾਲਿਆਂ ਦੇ ਵਿੱਚ ਝੋਨਾ ਜਿਹੜਾ ਹੈਗਾ ਉਹ ਮਰ ਜਾਂਦਾ ਹੈਗਾ, ਪਰ ਸਰਕਾਰ ਉਹਦੀ ਕੋਈ ਸਾਰ ਨਹੀਂ ਲੈਂਦੀ। ਦੂਜੇ ਨੰਬਰ ਤੇ ਕਹਾਣੀ ਹੈਗੀ ਆ ਵੀ ਜਿਹੜੀਆਂ ਸੜਕਾਂ ਦੇ ਵਿੱਚ ਜਦੋਂ ਹਰ ਸਾਲ ਝੋਨਾ ਮਰਦਾ, ਉੱਥੇ ਸਰਕਾਰ ਨੂੰ ਆਪਣੇ ਤੌਰ ਤੇ ਜਿਹੜੀਆਂ ਹੈਗੀਆਂ ਪੁਲੀਆਂ ਪਾਉਣੀਆਂ ਚਾਹੀਦੀਆਂ। ਜੋ ਸਾਨੂੰ ਇਹ ਸਿਆਸੀ ਲੋਕਾਂ ਤੇ ਛੱਡ ਦਿੰਦੇ ਆ ਵੀ ਤੁਸੀਂ ਉਹਦੇ ਕੋਲ ਜਾਓ ਤੇ ਉਹਦੇ ਕੋਲ ਜਾਓ, ਅਸੀਂ ਸਿਆਸੀ ਲੋਕਾਂ ਕੋਲ ਜਾਈਏ? ਇਹ ਸਰਕਾਰ ਦਾ ਕੰਮ ਹੈਗਾ ਉਹਨਾਂ ਥਾਵਾਂ ਤੇ ਪੁਲੀਆਂ ਪਾਉਣੀਆਂ। ਅਸੀਂ ਡੀਸੀ ਸਾਹਿਬ ਨੂੰ ਵੀ ਬੇਨਤੀ ਕਰ ਹਟੇ ਹੈਗੇ ਕਈ ਵਾਰ ਹੈਗੇ, ਮਤਲਬ ਇਹ ਜਿਹੜਾ ਹੈਗਾ ਵਾ ਉੱਥੇ ਬਹੁਤ ਜ਼ਿਆਦਾ ਵੱਡੀ ਸਰਕਾਰ ਦੀ ਕੁਤਾਹੀ ਹੈਗੀ ਆ, ਸਾਨੂੰ ਭਰਾਵਾਂ ਭਰਾਵਾਂ ਨੂੰ ਲੜਾ ਕੇ ਮਰਾਉਣ ਡਏ ਹੈਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।